ਮੈਂ ਸ਼ੁਰੂਆਤ ਕਰਦਾ ਹਾਂ ਪਾਸੀ ਸਾਹਿਬ ਤੁਹਾਡੇ ਤੋਂ। ਮੇਰਾ ਪਹਿਲਾ ਸਵਾਲ, ਬੀਜੇਪੀ ਨੂੰ ਲੱਗ ਰਿਹਾ ਹੈ ਕਿ ਤੁਸੀਂ ਬੜੇ ਸੁਪਰਫਾਸਟ ਤਰੀਕੇ ਦੇ ਨਾਲ ਸਭ ਕੁਝ ਕਰ ਦਿੱਤਾ। ਬੀਜੇਪੀ ਨੂੰ ਲੱਗ ਰਿਹਾ ਹੈ ਕਿ ਇਹ ਵਿਸ਼ੇਸ਼ਾਧਿਕਾਰ ਦੀ ਉਲੰਘਣਾ ਹੈ, ਉਹ ਦਿੱਲੀ ਬੀਜੇਪੀ ਨੂੰ ਲੱਗ ਰਿਹਾ ਹੈ। ਪੰਜਾਬ ਬੀਜੇਪੀ ਨੂੰ ਲੱਗ ਰਿਹਾ ਕਿ ਤੁਸੀਂ ਬਹੁਤ ਸੁਪਰਫਾਸਟ ਤਰੀਕੇ ਨਾਲ ਕੰਮ ਕੀਤਾ, ਮਾਮਲਾ ਸਾਹਮਣੇ ਆਇਆ, ਰੌਲਾ ਪਿਆ, ਵੀਡੀਓ ਪੋਸਟ ਹੋਈ, ਤੁਸੀਂ ਡਾਊਨਲੋਡ ਕੀਤੀ, ਫੋਰੈਂਸਿਕ ਲੈਬ ਭੇਜ ਦਿੱਤੀ, ਉੱਥੋਂ ਟੈਸਟ ਹੋ ਕੇ ਆ ਗਈ ਕਿ ਐਡੀਟਡ ਹੈ, ਫਿਰ ਪਰਚਾ ਵੀ ਹੋ ਗਿਆ। ਇਹ ਸਾਰਾ ਸੁਪਰ ਫਾਸਟ ਲੱਗ ਰਿਹਾ ਤੇ ਇਸ ਦੇ ਉੱਤੇ ਇਲਜ਼ਾਮ ਇਹੀ ਨੇ ਕਿ ਗੁਰੂਆਂ ਦਾ ਅਪਮਾਨ ਹੋਇਆ।
ਜੀ ਤੁਹਾਨੂੰ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਅਰਸ਼ਪ੍ਰੀਤ ਖੰਡਿਆਲ ਜੀ, ਕਲੇਰ ਸਾਹਿਬ ਤੇ ਸੋਈ ਸਾਹਿਬ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ, ਬਹੁਤ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਰਦੇ ਹੋਏ ਮੈਂ ਸ਼ੁਰੂਆਤ ਕਰਦਾ। ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਦੇ ਚਾਹੇ ਆਤਿਸ਼ੀ ਜੀ ਹੈ, ਕੋਈ ਵੀ ਲੀਡਰ ਹੈ, ਕੋਈ ਵੀ ਮੇਰੇ ਵਰਗਾ ਇੱਕ ਨਾਚੀਜ਼ ਵਰਕਰ ਹੈ, ਅਸੀਂ ਤਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਜਿਹੜੀ ਧਰਤੀ ਹੈ ਨਾ, ਉਹਦੇ ਕਣ ਦੇ ਬਰਾਬਰ ਵੀ ਨਹੀਂ ਆਪਣੇ ਆਪ ਨੂੰ ਸਮਝਦੇ।
ਹੂੰ
ਸਾਡੇ ਲਈ ਇੰਨਾ ਸਤਿਕਾਰ ਗੁਰੂਆਂ ਲਈ ਹੈ ਸਾਡੇ ਮਨ ਵਿੱਚ। ਔਰ ਜਿਹੜੀ ਆਤਿਸ਼ੀ ਜੀ ਦੀ ਵੀਡੀਓ ਦੀ ਇਹ ਗੱਲ ਕਰ ਰਹੇ ਹੈ, ਆਤਿਸ਼ੀ ਜੀ ਨੇ ਗੁਰੂ ਸ਼ਬਦ ਇਸਤੇਮਾਲ ਹੀ ਨਹੀਂ ਕੀਤਾ।
ਹੂੰ
ਔਰ ਬੀਜੇਪੀ ਇੰਨੀ ਕੁ ਫਰਸਟ੍ਰੇਟਡ ਹੋ ਚੁੱਕੀ ਹੈ ਬੀਜੇਪੀ, ਕਿਉਂਕਿ ਦਿੱਲੀ ਦੇ ਵਿੱਚ ਕੀ ਹੋ ਰਿਹਾ ਗੌਰਵ ਜੀ, ਕਿ ਟ੍ਰਿਪਲ ਇੰਜਨ ਦੀ ਸਰਕਾਰ ਹੈ, ਡਬਲ ਇੰਜਨ ਦੀ ਕਿਹੜੀ ਕਹਿੰਦੇ ਆ ਨਾ ਜੀ, ਇਹਨਾਂ ਦੀ ਤਾਂ ਹੁਣ ਟ੍ਰਿਪਲ ਇੰਜਨ ਦੀ ਸਰਕਾਰ ਹੈ, ਕਿੱਦਾਂ ਵੀ ਇਹਨਾਂ ਨੇ ਹਥਿਆ ਲਈ ਜਾਂ ਬਣਾ ਲਈ, ਤੇ ਉੱਥੇ ਲਗਾਤਾਰ ਫੇਲਿਅਰ ਹੋ ਰਹੇ ਹੈ। ਤੇ ਉਹ ਆਤਿਸ਼ੀ ਜੀ ਉਹਦੀ ਆਵਾਜ਼ ਚੁੱਕਦੇ ਆ, ਚਾਹੇ ਉਹ ਲੋਕਾਂ ਨੂੰ ਮਕਾਨ ਦੇਣ ਦੇ ਵਾਅਦੇ ਕਰਕੇ ਆਏ ਸੀਗੇ ਤੇ ਝੁੱਗੀਆਂ ਵੀ ਉਡਾਤੀਆਂ, ਚਾਹੇ ਉਹ ਪੋਲਿਊਸ਼ਨ ਦਾ ਮਸਲਾ, ਪਾਣੀ ਦਾ ਮਸਲਾ, ਆਤਿਸ਼ੀ ਜੀ ਇੱਕ ਇੱਕ ਕੁਐਸਚਨ ਤੇ ਇਹਨਾਂ ਨੂੰ ਘੇਰਦੇ ਆ ਤੇ ਉਹਨਾਂ ਦੀ ਆਵਾਜ਼ ਬੰਦ ਕਰਾਣੀ ਹੈ। ਤੇ ਇਹਦੇ ਲਈ ਇਹਨਾਂ ਦੇ kapl mishra ਜੀ ਨੇ ਅਪਲੋਡ ਕੀਤੀ ਵੀਡੀਓ। ਉਹ ਵੀਡੀਓ ਜਦੋਂ ਫੋਰੈਂਸਿਕ ਲੈਬ 'ਚ ਗਈ, Punjab forensic science lab F S L ਦੇ ਵਿੱਚ ਤੇ ਉਹ ਜਿਹੜੇ ਵਰਡ ਹੈ ਵਿੱਚ ਡਾਕਟਰਡ ਪਾਏ ਗਏ, ਐਡੀਟਡ ਪਾਏ ਗਏ।
ਜੀ,
ਹੁਣ ਜਿਹੜਾ ਤੁਸੀਂ ਵਿਸ਼ੇਸ਼ਾਧਿਕਾਰ ਹਨਣ ਦੀ ਗੱਲ ਕਰ ਰਹੇ ਹੋ, ਜਦੋਂ kapl mishra ਨੇ ਇੱਕ ਵੀਡੀਓ ਜੋ ਡਾਕਟਰਡ ਹੈ, ਐਡੀਟਡ ਹੈ, ਉਹ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਕਰਤੀ, ਉਹਨੂੰ ਲਗਾਤਾਰ ਸਰਕੂਲੇਟ ਕੀਤਾ ਜਾ ਰਿਹਾ ਹੈ ਕਾਂਗਰਸ ਲੀਡਰ ਵੱਲੋਂ ਵੀ, ਕਈਆਂ ਵੱਲੋਂ, ਅਕਾਲੀ ਭਾਜਪਾ ਦੇ ਤਾਂ ਕਈ ਲੀਡਰਾਂ ਵੱਲੋਂ, ਕਿਉਂਕਿ ਅੰਦਰ ਖਾਤੇ ਅੱਜ ਵੀ ਨਜ਼ਰ ਆ ਰਿਹਾ ਸੀ ਕਿ ਇਹਨਾਂ ਦੇ ਹੱਥ ਤਾਂ ਕਿਤੇ ਨਾ ਕਿਤੇ ਮਿਲੇ ਹੋਏ ਆ।
ਹੂੰ ਹੂੰ
ਚਲੋ ਪਰ ਉਹ ਵੱਖਰਾ ਵਿਸ਼ਾ, ਆਪਾਂ ਮੁੱਦੇ ਤੋਂ ਨਾ ਭਟਕੀਏ। ਇਹਨਾਂ ਨੇ ਜਦੋਂ ਉਹਨੂੰ ਸਰਕੂਲੇਟ ਕਰਕੇ ਪੰਜਾਬ ਦੇ ਵਿੱਚ ਇੱਕ ਮਾਹੌਲ ਖਰਾਬ ਕਰਨ ਦੀ ਗੱਲਾਂ ਕੀਤੀਆਂ, ਨਫ਼ਰਤ ਪੈਦਾ ਕਰਨ ਦੀ, ਜੋ ਇਹਨਾਂ ਦੀ ਧਰਮ ਦੇ ਆਧਾਰ ਤੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਰੋਟੀਆਂ ਸੇਕਦੀਆਂ ਨਾ, ਇਹਨਾਂ ਦੀ ਮਨਸ਼ਾ ਹਮੇਸ਼ਾ ਹੀ ਇਹੀ ਰਹਿੰਦੀ ਹੈ ਕਿ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਇਹਨਾਂ ਦੀ ਗੱਲਾਂ ਤੇ ਲੋਕਾਂ ਦੇ ਵਿੱਚ ਮਤਭੇਦ ਪੈਦਾ ਕੀਤੇ ਜਾਣ। ਜਦੋਂ ਉਹ ਪੰਜਾਬ ਦੇ ਵਿੱਚ ਮਾਹੌਲ ਕਰਨ ਦੀ ਗੱਲ ਹੋਈ ਤਾਂ ਜਲੰਧਰ ਤੋਂ ਇਕਬਾਲ ਸਿੰਘ ਨੇ ਐਫ ਆਈ ਆਰ ਕਰਾਈ ਹੈ ਔਰ ਐਫ ਆਈ ਆਰ ਜਾਂਚ ਦਾ ਵਿਸ਼ਾ ਹੈ, ਜਾਂਚ ਚੱਲ ਰਹੀ ਹੈ। ਪਰ ਇਹਨਾਂ ਨੂੰ ਵਿਸ਼ੇਸ਼ਾਧਿਕਾਰ ਹਨਨ ਉਦੋਂ ਤੱਕ ਹੁੰਦਾ ਜੇਕਰ kapl mishra ਨੇ ਸੋਸ਼ਲ ਮੀਡੀਆ ਤੇ ਐਡੀਟਡ ਡਾਕਟਰਡ ਵੀਡੀਓ ਅਪਲੋਡ ਨਾ ਕੀਤੀ ਹੁੰਦੀ, ਉਹ ਤਾਂ ਹੁਣ ਪਬਲਿਕ ਡੋਮੇਨ 'ਚ ਹੈ।
ਜਦੋਂ ਇੱਕ ਵੀਡੀਓ ਪਬਲਿਕ ਡੋਮੇਨ ਦੇ ਵਿੱਚ ਹੈ ਔਰ ਉਹ ਐਡੀਟਡ ਹੈ, ਐਫਐਸਐਲ ਨੇ ਸਾਬਿਤ ਕਰਤਾ ਕਿ ਉਹ ਐਡੀਟਡ ਹੈ, ਡਾਕਟਰਡ ਹੈ, ਉਹਦਾ ਪਰਪਸ ਦੇ ਲਈ ਤਿਆਰ ਕੀਤੀ ਗਈ ਹੈ, ਤੇ ਉਹਦੇ ਉੱਤੇ ਵਿਸ਼ੇਸ਼ਾਧਿਕਾਰ ਹਨਣ ਦੀ ਗੱਲ ਕਿੱਥੇ ਰਹਿ ਗਈ?
ਹੂੰ ਹੂੰ ਚਲੋ, ਤੁਸੀਂ ਸਾਰੇ ਅੱਜ ਵਕੀਲ ਹੀ ਹੋ, ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਨੂੰ ਜ਼ਿਆਦਾ ਆਪਾਂ ਹੋਰ ਡਿਸਕਸ ਕਰ ਸਕਾਂਗੇ ਕਿ ਐਗਜ਼ੈਕਟਲੀ ਐਫ ਆਈ ਆਰ ਕੀਤੀ ਵੀ ਜਾ ਸਕਦੀ ਹੈ ਜਾਂ ਨਹੀਂ। ਤੁਸੀਂ ਕਹਿ ਰਹੇ ਹੋ ਕਿ ਵੀਡੀਓ ਬਿਲਕੁਲ ਫਰਜ਼ੀ ਹੈ, ਕਿਸੇ ਵੀ ਥਾਂ ਦੇ ਉੱਤੇ ਗੁਰੂਆਂ ਸ਼ਬਦ ਦਾ ਇਸਤੇਮਾਲ ਨਹੀਂ ਕੀਤਾ ਗਿਆ।
ਬਿਲਕੁਲ, ਗੁਰੂ ਸ਼ਬਦ ਦਾ ਇਸਤੇਮਾਲ ਆਤਿਸ਼ੀ ਜੀ ਨੇ ਨਹੀਂ ਕੀਤਾ, ਇਹ ਐਫਐਸਐਲ ਨੇ ਵੀ ਸਾਬਿਤ ਕਰਤਾ।
ਠੀਕ, ਐਫਐਸਐਲ ਪੰਜਾਬ ਐਸ ਨਹੀਂ, ਐਫਐਸਐਲ ਜਿਹੜੀ ਫੋਰੈਂਸਿਕ ਲੈਬ ਹੈ ਉਹ ਪੰਜਾਬ ਐਫਐਸਐਲ ਦੇ ਵਿੱਚ ਹੋਇਆ।
ਜਦੋਂ ਗੁਰੂ ਸ਼ਬਦ ਵਿੱਚ S S Nagar Mohali forensic lab Punjab ਨੇ ਬਿਲਕੁਲ
ਠੀਕ
ਕਿਹਦੀ ਰਿਕੁਐਸਟ ਤੇ,
ਕਲੀਅਰ ਕਰਤਾ ਕਿ ਇਹ ਵਰਡ ਜਿਹੜਾ
ਠੀਕ ਹੈ,
ਇਹ ਕਿਹਦੀ ਰਿਕੁਐਸਟ ਤੇ ਗਈ
ਹੈ ਐਡੀਟਡ ਹੈ,
ਹੂੰ
ਐਫਐਸਐਲ? ਗੌਰਵ ਜੀ, ਜਰਾ ਪੁੱਛੋ ਇਹਨਾਂ ਨੂੰ,
ਡਾਕਟਰਡ ਹੈ।
ਹੂੰ ਠੀਕ ਹੈ।
ਔਰ ਇਹ ਜਿਹੜੇ
ਚਲੋ ਮੈਂ ਮੈਂ ਤੁਹਾਡੇ ਕੋਲ ਆਉਣਾ, ਤੁਸੀਂ ਆਪਣੀ ਗੱਲ ਰੱਖਿਓ।
ਇਹ ਕਿਹਦੇ ਕਹਿਣ ਤੇ ਐਫਐਸਐਲ ਭੇਜੀ ਗਈ ਜੀ?
ਹੂੰ
ਗੌਰਵ ਜੀ, ਮੈਂ ਇਹਦਾ ਵੀ ਜਵਾਬ ਦੇ ਦਿੰਦਾ, ਤੁਹਾਨੇ ਸ਼ਾਇਦ ਨਹੀਂ ਪੜਿਆ।
ਥੋੜੇ ਥੋੜੇ ਛੇਤੀ, ਮੈਂ ਤਾਂ ਕਿ ਸਾਰਿਆਂ ਦੇ ਕੋਲ ਜਾ ਸਕਾਂ।
ਪੁਲਿਸ ਨੇ ਬਿਲਕੁਲ ਬਿਲਕੁਲ ਪੁਲਿਸ ਵੱਲੋਂ ਹੀ ਸਾਰੀ ਡਿਟੇਲ ਦੱਸੀ ਗਈ ਹੈ ਕਿ ਉਹਦੇ ਵਿੱਚ ਜਦੋਂ ਉਹਨਾਂ ਨੂੰ ਭੇਜੀ ਗਈ ਇਕਬਾਲ ਸਿੰਘ ਵੱਲੋਂ ਕਿ ਇਹ ਵੀਡੀਓ ਸਾਡੇ ਇੱਥੇ ਸਰਕੂਲੇਟ ਹੋ ਰਹੀ ਹੈ, ਉਹਨੂੰ ਜਦੋਂ ਪੁਲਿਸ ਐਫਐਸਐਲ ਨੇ ਜਾਂਚ ਕੀਤੀ ਤੇ ਉਹਦੇ ਵਿੱਚ ਉਹ ਡਾਕਟਰਡ ਪਾਈ ਗਈ ਤੇ ਇਹਦੇ ਉੱਤੇ ਤਾਂ ਫਿਰ ਸਾਈਬਰ ਕ੍ਰਾਈਮ ਬਣਦਾ ਹੀ ਬਣਦਾ।
ਹੂੰ ਠੀਕ ਹੈ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਇਕਬਾਲ ਸਿੰਘ ਨਾਮ ਦੇ ਸ਼ਖਸ ਨੇ ਕੰਪਲੇਂਟ ਕੀਤੀ, ਜਲੰਧਰ ਪੁਲਿਸ ਨੇ ਰਿਕੁਐਸਟ ਕੀਤੀ ਐਫਐਸਐਲ ਮੋਹਾਲੀ ਨੂੰ ਕਿ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਇਹ ਜਾਂਚ ਕਰੋ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹ ਐਡੀਟਡ ਹੈ, ਫਰਜ਼ੀ ਹੈ, ਤੇ ਉਸ ਤੋਂ ਬਾਅਦ ਪਰਚਾ ਹੋ ਗਿਆ ਬਾਈ ਨੇਮ kapl mishra ਦੇ ਉੱਤੇ। ਆਪਾਂ ਚਰਚਾ ਨੂੰ ਥੋੜਾ ਜਿਹਾ ਅੱਗੇ ਵਧਾਉਂਦੇ ਹਾਂ। ਮੈਂ ਸਾਰੇ ਮਹਿਮਾਨਾਂ ਦਾ ਰੁਖ ਕਰਾਂਗਾ। ਸੋਈ ਸਾਹਿਬ ਦਾ ਪਹਿਲਾ ਰਿਐਕਸ਼ਨ ਜ਼ਰੂਰੀ ਹੈ। ਸੋਈ ਸਾਹਿਬ, ਤੁਸੀਂ ਵੀਡੀਓ ਸਿੱਧੇ ਐਲੀਗੇਸ਼ਨ ਨੇ ਕਿ kapl mishra ਫਰਜ਼ੀ ਵੀਡੀਓ ਸਰਕੂਲੇਟ ਕਰ ਰਿਹਾ, ਆਮ ਆਦਮੀ ਪਾਰਟੀ ਡਾਇਰੈਕਟਲੀ ਕਹਿ ਰਹੀ ਹੈ। ਗੁਰੂਆਂ ਸ਼ਬਦ ਦਾ ਇਸਤੇਮਾਲ ਹੋਇਆ ਜਾਂ ਨਹੀਂ ਹੋਇਆ, ਇਹ ਕਿਵੇਂ ਤੈਅ ਕੀਤਾ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਹਾੜਾ ਜਿਹੜਾ ਨਾ ਜੀ, ਇਹਨਾਂ ਦੀ ਆਮ ਆਦਮੀ ਪਾਰਟੀ ਦੇ ਕਹਿੰਦੇ ਨਾ ਜੀ, ਉਹਨੇ ਲਾਲਾ ਲਾਜਪਤ ਰਾਏ ਨੇ ਜਦੋਂ ਕਿਹਾ ਸੀ ਨਾ, ਉਦੋਂ ਸਿਰ 'ਚ ਸੋਟੀ ਵੱਜੀ ਸੀਗੀ, ਉਹਨੇ ਕਿਹਾ ਜੀ ਯਾਰ ਨੀਲ ਦਾ ਪੱਥਰ ਹੋਏਗਾ।
ਹੂੰ
ਆ ਇੱਕ ਥੀ ਆਮ ਆਦਮੀ ਪਾਰਟੀ, ਆਜ ਨੀਲ ਦਾ ਪੱਥਰ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਸਾਡੇ ਨੇ ਸਾਡੇ ਗੁਰੂਆਂ ਨੂੰ ਦਿੱਲੀ ਦੀ ਅਸੈਂਬਲੀ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਜਦੋਂ ਅਸੀਂ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ, ਉਦੋਂ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ, ਬੇਇੱਜ਼ਤ ਕੀਤਾ ਤੇ ਇਹਨਾਂ ਦੀ ਐਕਸ ਮੁੱਖ ਮੰਤਰੀ ਨੇ।
ਜੀ ਹੂੰ
ਤੇ ਅੱਜ ਆ ਗੱਲਾਂ ਕਰਦੇ ਨੇ ਇਹ ਮੇਰੇ ਨਾਲ ਬੈਠੇ ਹੋਏ ਪੰਜਾਬ ਦੇ ਵਸਨੀਕ ਪਾਸੀ ਜੀ। ਦੇਖੋ, ਇੱਕ ਵੀਡੀਓ ਜਿਹੜੀ ਸਰਕੂਲੇਟ ਹੋਈ, ਜਿਹੜੀ ਦਿੱਲੀ ਦੀ ਅਸੈਂਬਲੀ ਹੈ ਉਹਦੀ ਪ੍ਰਾਪਰਟੀ ਹੈ, ਜੋ ਵੀ ਦਿੱਲੀ ਦੀ ਅਸੈਂਬਲੀ ਦੇ ਵਿੱਚ ਹੋਇਆ ਉਹ ਦਿੱਲੀ ਦੀ ਅਸੈਂਬਲੀ ਦੀ ਪ੍ਰਾਪਰਟੀ ਆ ਜਿਹੜੀ ਉਹ ਵੀਡੀਓ ਹੈਗੀ ਹੈ।
ਹੂੰ ਠੀਕ ਹੈ।
ਕੀ ਇਹਨਾਂ ਦੇ ਕਮਿਸ਼ਨਰ ਨੇ ਦਿੱਲੀ ਦੀ ਅਸੈਂਬਲੀ ਕੋਲੋਂ ਵੀਡੀਓ ਪ੍ਰੋਕਿਉਰ ਕਰਕੇ ਐਫਐਸਐਲ 'ਚ ਭੇਜੀ?
ਹੂੰ ਨਹੀਂ, ਉਹ ਤਾਂ ਉਹੀ ਡਾਊਨਲੋਡਡ ਭੇਜ ਦਿੱਤੀ ਨਾ। ਤੁਹਾਡੀ ਆਵਾਜ਼ ਆਣੀ ਬੰਦ ਹੋ ਗਈ ਹੈ।
ਉਹ ਤੋਂ ਉਹਨਾਂ ਪੁੱਛ ਲਿਓ ਇਹਨਾਂ ਕੋਲੋਂ ਕਿ ਇਹਨਾਂ ਨੇ ਕਿੱਥੋਂ ਵੀਡੀਓ ਜਿਹੜੀ ਪ੍ਰੋਕਿਉਰ ਕੀਤੀ।
ਜੀ ਨਹੀਂ, ਉਹ ਤਾਂ ਬਹੁਤ ਕਲੀਅਰ ਕਹਿ ਰਹੇ ਨੇ ਕਿ kapl mishra ਦੇ ਅਕਾਊਂਟ ਦੇ ਉੱਤੇ ਜੋ ਪੋਸਟ ਕੀਤੀ ਗਈ ਸੀ, ਉੱਥੋਂ ਡਾਊਨਲੋਡ ਕੀਤੀ ਗਈ ਹੈ, ਉਹਨੂੰ ਭੇਜਿਆ ਗਿਆ।
ਗੌਰਵ ਜੀ, ਗੌਰਵ ਜੀ, ਗੁਰ ਕੋਈ ਕੋਈ ਗੱਲ ਨਹੀਂ ਗੌਰਵ ਜੀ, ਅੱਗੇ ਆ ਲੈਣ ਦਿਓ ਮੈਨੂੰ।
ਹੂੰ
ਜਦੋਂ ਜਰਮਨ ਸਿੰਘ ਕੈਨੇਡਾ ਤੋਂ ਸੀਐਮ ਸਾਹਿਬ ਦੀਆਂ ਵੀਡੀਓ ਭੇਜਦਾ, ਉਹ ਇਹਨਾਂ ਕੋਲੋਂ ਇਹ ਐਫਐਸਐਲ ਜਿਹੜੀ ਮੋਹਾਲੀ ਆ ਉਹ ਭੇਜੀਆਂ ਨਹੀਂ ਗਈਆਂ ਜਾਂ ਬਾਕੀ ਲੈਬਾਂ 'ਚ ਭੇਜੀਆਂ ਨਹੀਂ ਗਈਆਂ।
ਹੂੰ
ਜਦੋਂ ਇਹਨਾਂ ਦਾ ਇੱਕ ਐਸਐਸਪੀ ਪਟਿਆਲੇ ਵਾਲਾ, ਉਹਦੀਆਂ ਆਡੀਓ ਇਹਨਾਂ ਕੋਲ ਅਜੇ ਤੱਕ ਚੈੱਕ ਨਹੀਂ ਕਰਾਈਆਂ ਗਈਆਂ, ਕਮਿਸ਼ਨਰ ਲੁਧਿਆਣੇ ਦੀ ਆਡੀਓ ਚੈੱਕ ਨਹੀਂ ਕਰਾਈਆਂ ਗਈਆਂ, ਲੇਕਿਨ ਇਹਨਾਂ ਕੋਲੋਂ ਐਫਐਸਐਲ ਜਿਹੜੀ ਮੋਹਾਲੀ ਦੀ ਉਹ ਤਿੰਨ ਇੱਕ ਦਿਹਾੜੀ ਜਾਂ ਡੇਢ ਦਿਹਾੜੀ 'ਚ ਉਹ ਬੰਦਾ ਚਾਰ ਸੌ ਕਿਲੋਮੀਟਰ ਦਿੱਲੀ ਤੋਂ ਲਿਆ ਕੇ ਤੇ ਇਹਨਾਂ ਨੇ ਪੇਸ਼ ਕਰ ਦਿੱਤਾ ਜੀ ਉਹ ਐਫਐਸਐਲ।
ਹੂੰ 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 ਹੂੰ
ਦੇਖੋ, ਮੈਂ ਤੁਹਾਨੂੰ ਜਿਹੜੀ ਟਾਈਮਲਾਈਨ ਦੱਸਣਾ ਚਾਹੁੰਦਾ, digital and cyber forensic, mobile phone analysis seven to twenty-one days, laptop hard disk fifteen to forty-five days, large data encrypted devices two to six months, manual comparison of fingerprints even three to ten days.
ਹੂੰ ਹੂੰ
ਦੇਖੋ, ਆਮ ਆਦਮੀ ਪਾਰਟੀ ਇੰਨੀ ਫਰਸਟ੍ਰੇਟ ਹੋ ਚੁੱਕੀ ਹੈ, ਇਹਨਾਂ ਦੀ ਆਤਿਸ਼ੀ ਜਿਹੜੀ ਕਿ ਇੱਕ ਉਹਨਾਂ ਦੀ ਮੈਂ ਨਹੀਂ ਬੋਲਣਾ ਚਾਹੁੰਦਾ ਸੀਗਾ ਪੇਰੈਂਟੇਜ ਕਿ ਕਿਹੜੀ ਕਿਹੜੀ ਕਿੱਦਾਂ ਦਾ ਉਹਨਾਂ ਦਾ ਹੈਗਾ ਪਿਛਲਾ ਪਿਛੋਕੜ ਜਾਂ ਕਿੱਦਾਂ ਉਹਨਾਂ ਦੀ ਆਈਡੀਓਲੋਜੀ ਸੀਗੀ, ਕਮਿਊਨਿਸਟ ਸੀਗੀ ਜਾਂ ਕ੍ਰਿਸਚਨ ਕ੍ਰਿਸਚੀਅਨਿਟੀ ਕ੍ਰਿਸਚੀਅਨਿਟੀ ਸੀਗੀ, ਕਿੱਦਾਂ ਉਹਨਾਂ ਨੇ ਕਨਵਰਸ਼ਨ ਕਰਕੇ ਕਿਸ ਤਰ੍ਹਾਂ ਉਹਨਾਂ ਨੇ ਕੀ ਕੀਤਾ, I don't want to say that.
ਹੂੰ ਹੂੰ
ਲੇਕਿਨ ਇਸ ਵਕਤ ਜਿਹੜਾ ਸਵਾਲ ਹੈ, ਉਹਨਾਂ ਨੇ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ, ਸ਼ਰੇਆਮ ਕੀਤਾ, ਲਾਈਵ ਟੈਲੀਕਾਸਟ ਦੇ ਵੇਲੇ ਕੀਤਾ, ਤੇ ਉਹਦੇ ਬਦਲੇ ਇਹ ਜੋ ਦਿੱਲੀ ਦੇ ਸਪੀਕਰ ਨੇ ਇਹਨਾਂ ਦੇ ਕਮਿਸ਼ਨਰ ਨੂੰ ਵੀ ਬੁਲਾ ਲਿਆ ਹੈਗਾ, ਅੰਮ੍ਰਿਤਸਰ ਜਲੰਧਰ ਦੇ ਨੂੰ, ਡੀਜੀਪੀ ਨੂੰ ਵੀ ਬੁਲਾ ਲਿਆ, ਡੀਜੀਪੀ ਸਾਈਬਰ ਕ੍ਰਾਈਮ ਨੂੰ ਵੀ ਬੁਲਾ ਲਿਆ।
ਹੂੰ ਠੀਕ ਹੈ।
ਇਹਦਾ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪੂਰਾ ਕਰ ਦਿੱਤਾ ਜਾਏਗਾ।
ਹੂੰ
ਆਮ ਆਦਮੀ ਪਾਰਟੀ ਦੇ ਮੁਖੀਆਂ ਨੇ ਕਿਹਾ ਸੀਗਾ ਕਿ ਅਸੀਂ ਅਰਾਜਕਤਾਵਾਦੀ ਹਾਂ, I am an anarchist, ਤੇ ਉਹ ਅਨਾਰਕਿਸਟ ਜਿਹੜੇ ਨੇ ਆ ਪ੍ਰੂਵ ਹੋ ਰਹੇ ਨੇ।
ਹੂੰ ਮਤਲਬ ਤੁਸੀਂ ਤੈਅ ਕਰ ਦਿੱਤਾ, ਤੁਸੀਂ ਇਹ ਕਹਿ ਰਹੇ ਹੋ ਕਲੀਅਰਲੀ ਕਿ ਉਹ ਵੀਡੀਓ ਦੇ ਵਿੱਚ ਬੋਲਿਆ ਗਿਆ ਹੈ, ਗੁਰੂਆਂ ਸ਼ਬਦ ਦਾ ਇਸਤੇਮਾਲ ਹੋਇਆ।
ਸਾਡੇ ਗੁਰੂ ਸਾਹਿਬਾਂ ਨੂੰ ਐਬਸੋਲੂਟਲੀ ਵਿਦਆਊਟ ਐਨੀ ਡਾਊਟ ਗੁਰੂ ਸਾਹਿਬ ਦਾ ਅਪਮਾਨ ਕੀਤਾ ਗਿਆ।
ਹੂੰ
ਉਹ ਗੁਰੂ ਸਾਹਿਬ ਦਾ ਅਪਮਾਨ ਕਰਨ ਵਾਲਾ ਚਾਹੇ ਮੱਸਾ ਰੰਗੜ ਹੋਵੇ, ਇੰਦਰਾ ਗਾਂਧੀ ਹੋਵੇ, ਕੋਈ ਬਚਿਆ ਨਹੀਂ ਅੱਜ ਤੱਕ। ਤੇ ਇਹਨਾਂ ਦੇ ਜਿਹੜੀ ਆਮ ਆਦਮੀ ਪਾਰਟੀ ਆ, ਆ ਆਪਣੇ ਜਿਹੜੇ ਇਹਨਾਂ ਦੇ ਹੱਥ ਰੰਗੇ ਗਏ ਨੇ ਖੂਨ ਦੇ ਨਾਲ, ਗੁਰੂ ਸਾਹਿਬ ਦਾ ਅਪਮਾਨ ਅਸੈਂਬਲੀ 'ਚ ਇਹਨਾਂ ਨੇ ਕੀਤਾ ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਹੂੰ ਜੀ ਹੂੰ ਠੀਕ ਹੈ।
ਇਹਨਾਂ ਨੂੰ ਬਣਦੀ ਸਜ਼ਾ ਜਿਹੜੀ ਹੈ ਕਾਨੂੰਨ ਵੱਲੋਂ ਵੀ ਮਿਲੇਗੀ ਤੇ ਅਕਾਲ ਤਖਤ ਸਾਹਿਬ ਵੱਲੋਂ ਵੀ ਮਿਲੇਗੀ।
ਚਲੋ, ਮੇਰਾ ਤਾਂ ਸਵਾਲ ਇਹ ਵੀ ਹੈ ਨਾ ਕਿ ਇੰਤਜ਼ਾਰ ਤਾਂ ਸ਼ਾਇਦ ਸੋਈ।